ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਇੱਕ ਅਜਿਹੇ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ ਜੋ ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਸਵਾਲ ਬਣਿਆ ਹੋਇਆ ਹੈ ਕਿ ਇਨਸਾਨ ਨੂੰ ਖੁਸਰੇ ਦੀ ਜੂਨ ਕਿਉਂ ਮਿਲਦੀ ਹੈ? ਕੀ ਇਹ ਰੱਬ ਦੇ ਦੁਆਰਾ ਦਿੱਤੀ ਗਈ ਇੱਕ ਸਜ਼ਾ ਹੈ ਜਾਂ ਫਿਰ ਕਰਮਾਂ ਦਾ ਫਲ? ਗੁਰਬਾਣੀ ਇਸ ਬਾਰੇ ਕੀ ਕਹਿੰਦੀ ਹੈ? ਆਓ ਗੁਰਮਤਿ ਅਨੁਸਾਰ ਇਸ ਗੱਲ ਨੂੰ ਸਮਝਣ ਦਾ ਯਤਨ ਕਰੀਏ। ਗੁਰੂ ਗੋਬਿੰਦ ਸਿੰਘ ਜੀ ਇਸ ਬਾਰੇ ਕੀ ਕਹਿੰਦੇ ਹਨ, ਆਓ ਇਸ ਬਾਰੇ ਵੀ ਆਪਾਂ ਜਾਣਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹੈ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਜਿਸ ਤੋਂ ਭਾਵ ਹੈ ਮਨੁੱਖਤਾ ਇੱਕੋ ਹੈ, ਕੋਈ ਛੋਟਾ ਜਾਂ ਵੱਡਾ ਨਹੀਂ ਹੈ। ਗੁਰੂ ਸਾਹਿਬ ਜੀ ਨੇ ਖਾਲਸਾ ਪੰਥ ਰਚ ਕੇ ਇਹ ਸਿੱਖਿਆ ਦਿੱਤੀ ਕਿ ਹਰ ਜੀਵ ਵਿੱਚ ਰੱਬ ਦਾ ਨੂਰ ਹੈ, ਚਾਹੇ ਉਹ ਪੁਰਸ਼ ਹੋਵੇ ਜਾਂ ਇਸਤਰੀ ਜਾਂ ਫਿਰ ਖੁਸਰਾ। ਖਾਲਸਾ ਦਾ ਮਤਲਬ ਹੈ ਜੋ ਭੇਦ ਭਾਵ ਤੋਂ ਖਾਲੀ ਹੋਵੇ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ ਹੈ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਸ ਤੋਂ ਭਾਵ ਹੈ ਜੋ ਵੀ ਅਸੀਂ ਕਰਦੇ ਹਾਂ ਉਹੀ ਸਾਡੇ ਭਵਿੱਖ ਦੇ ਜਨਮਾਂ ਦਾ ਆਧਾਰ ਬਣਦਾ ਹੈ। ਹਰ ਜਨਮ ਸਾਡੀ ਆਤਮਾ ਦੀ ਸਿੱਖਿਆ ਹੈ।
ਇਹ ਕਿਸੇ ਤਰ੍ਹਾਂ ਦੀ ਕੋਈ ਸਜ਼ਾ ਨਹੀਂ ਹੈ।
ਚੁਰਾਸੀ ਲੱਖ ਜੂਨਾਂ ਦਾ ਜ਼ਿਕਰ ਗੁਰਬਾਣੀ ਵਿੱਚ ਆਇਆ ਹੈ, ਜਿੱਥੇ ਆਤਮਾ ਕਰਮਾਂ ਦੇ ਅਨੁਸਾਰ ਵੱਖ-ਵੱਖ ਰੂਪ ਧਾਰਨ ਕਰਦੀ ਹੈ। ਸੰਗਤ ਜੀ, ਗੁਰਮਤਿ ਵਿੱਚ ਖੁਸਰਾ ਜੂਨ ਨੂੰ ਵੀ ਬਾਕੀ ਜੂਨਾਂ ਦੇ ਵਾਂਗ ਹੀ ਪਰਮਾਤਮਾ ਦੀ ਰਚਨਾ ਮੰਨਿਆ ਗਿਆ ਹੈ। ਗੁਰੂ ਸਾਹਿਬ ਜੀ ਕਹਿੰਦੇ ਹਨ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਸ ਦਾ ਮਤਲਬ ਇਹ ਹੈ ਕਿ ਰੱਬ ਨੇ ਸਭ ਨੂੰ ਇੱਕੋ ਹੀ ਰੂਪ ਨਾਲ ਬਣਾਇਆ ਹੈ। ਕੋਈ ਵੀ ਰੂਪ ਨੀਚ ਨਹੀਂ ਹੈ, ਕੋਈ ਵੀ ਰੂਪ ਉੱਚਾ ਨਹੀਂ ਹੈ, ਕੋਈ ਵੀ ਊਚ ਜਾਂ ਨੀਚ ਨਹੀਂ ਹੈ। ਹਰ ਜੂਨ ਰੱਬੀ ਖੇਡ ਦਾ ਹਿੱਸਾ ਹੈ। ਕਈ ਵਾਰ ਆਤਮਾ ਨੂੰ ਉਹ ਜੂਨ ਇਸ ਲਈ ਮਿਲਦੀ ਹੈ ਤਾਂ ਜੋ ਉਹ ਨਿਮਰਤਾ, ਦਇਆ ਤੇ ਸਹਿਣਸ਼ੀਲਤਾ ਸਿੱਖ ਸਕੇ। ਜੇ ਕੋਈ ਪਿਛਲੇ ਜਨਮ ਵਿੱਚ ਲੋਕਾਂ ਦਾ ਮਖੌਲ ਉਡਾਉਂਦਾ ਹੈ ਜਾਂ ਕਿਸੇ ਦਾ ਵੀ ਅਪਮਾਨ ਕਰਦਾ ਹੈ ਜਾਂ ਲਿੰਗ ਤੇ ਜਾਤ ਪਾਤ ਭੇਦਭਾਵ ਕਰਦਾ ਹੈ, ਤਾਂ ਆਤਮਾ ਉਸ ਅਨੁਭਵ ਨੂੰ ਜੀਣ ਲਈ ਉਹੀ ਰੂਪ ਧਾਰਨ ਕਰਦੀ ਹੈ। ਪਰ ਇਹ ਸਜ਼ਾ ਨਹੀਂ ਹੈ, ਇਹ ਇੱਕ ਰੂਹਾਨੀ ਸਿੱਖਿਆ ਹੁੰਦੀ ਹੈ। ਰੱਬ ਕਿਸੇ ਨਾਲ ਨਫ਼ਰਤ ਨਹੀਂ ਕਰਦਾ, ਸਗੋਂ ਹਰ ਆਤਮਾ ਨੂੰ ਇਸ ਰਾਹ ਤੇ ਲੈ ਜਾਂਦਾ ਹੈ ਜਿੱਥੇ ਉਹ ਆਪਣੇ ਆਪ ਨੂੰ ਸੁਧਾਰ ਸਕੇ। ਸਿੱਖ ਧਰਮ ਕਿਸੇ ਨੂੰ ਵੀ ਘੱਟ ਨਹੀਂ ਮੰਨਦਾ।
ਗੁਰਬਾਣੀ ਕਹਿੰਦੀ ਹੈ, ਜੋ ਤੁਧ ਭਾਵੈ ਸਾਈ ਕਾਰ। ਜਿਸ ਤੋਂ ਭਾਵ ਹੈ ਜੋ ਰੱਬ ਨੂੰ ਚੰਗਾ ਲੱਗਦਾ ਹੈ, ਉਹੀ ਸਹੀ ਹੈ। ਇਸ ਲਈ ਸਾਨੂੰ ਕਿਸੇ ਦੇ ਰੂਪ ਜਾਂ ਜਨਮ ਤੇ ਟਿੱਪਣੀ ਨਹੀਂ ਕਰਨੀ ਚਾਹੀਦੀ। ਸਾਡੇ ਲਈ ਅਸਲ ਮਾਪਦੰਡ ਹੈ ਕਿ ਉਹ ਮਨੁੱਖ ਸੱਚਾ, ਦਿਆਲ ਤੇ ਨਾਮ ਸਿਮਰਨ ਵਾਲਾ ਹੈ। ਜੂਨ ਭਾਵੇਂ ਕੋਈ ਵੀ ਹੋਵੇ, ਖੁਸਰਾ, ਪੁਰਸ਼ ਜਾਂ ਇਸਤਰੀ, ਜੇ ਆਤਮਾ ਨਾਮ ਜਪਦੀ ਹੈ, ਸੱਚਾ ਜੀਵਨ ਜਿਉਂਦੀ ਹੈ, ਸੇਵਾ ਤੇ ਸਿਮਰਨ ਕਰਦੀ ਹੈ, ਤਾਂ ਉਹ ਮੁਕਤ ਹੋ ਜਾਂਦੀ ਹੈ। ਗੁਰੂ ਸਾਹਿਬ ਜੀ ਕਹਿੰਦੇ ਹਨ, ਸੋ ਮਨੁੱਖ ਜਿਨੀ ਨਾਮ ਧਿਆਇਆ। ਇਸ ਲਈ ਸੰਗਤ ਜੀ, ਜੂਨ ਨਹੀਂ, ਕਰਮ ਤੇ ਨਾਮ ਸਿਮਰਨ ਸਾਡਾ ਭਵਿੱਖ ਤੈਅ ਕਰਦੇ ਹਨ। ਆਓ ਸੰਗਤ ਜੀ, ਅੱਜ ਇੱਕ ਬਚਨ ਕਰੀਏ ਕਿ ਅਸੀਂ ਕਿਸੇ ਦਾ ਮਖੌਲ ਨਹੀਂ ਉਡਾਵਾਂਗੇ। ਹਰ ਜੀਵ ਵਿੱਚ ਵਾਹਿਗੁਰੂ ਦਾ ਰੂਪ ਵੇਖਾਂਗੇ, ਦਇਆ, ਸਹਿਣਸ਼ੀਲਤਾ ਤੇ ਸੇਵਾ ਦਾ ਰਸਤਾ ਅਪਣਾਵਾਂਗੇ, ਕਿਉਂਕਿ ਅਸਲ ਮਨੁੱਖਤਾ ਤਾਂ ਉਹੀ ਹੈ ਜੋ ਸਭ ਵਿੱਚ ਇੱਕੋ ਰੱਬ ਵੇਖੇ।
ਸੰਗਤ ਜੀ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਅਤੇ ਹੋਰ ਸੰਗਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਨਾ।
ਤਾਂ ਕਿ ਹੋਰ ਵੀ ਸੰਗਤਾਂ ਇਸ ਗੁਰਮਤਿ ਰੋਸ਼ਨੀ ਨੂੰ ਸਮਝ ਸਕਣ। ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।